ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਸਵਾਗਤ ਹੈ ਜੀ ਅੱਜ ਦੇ ਬਲੌਗ ਵਿੱਚ। ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ, ਦਿਨ ਦੁੱਗਣੇ ਰਾਤ ਚੌਗਣੇ ਤਰੱਕੀਆਂ ਬਖਸ਼ੇ। ਵੀ ਅੱਜ ਥੋੜ੍ਹਾ ਜਿਹਾ ਹੋ ਗਏ ਲੇਟ ਕੰਮ ਕਾਰ ਨੂੰ, ਕਿਉਂ ਤੁਹਾਨੂੰ ਪਤਾ ਹੀ ਹੈ ਵੀ ਅਖੰਡ ਪਾਠ ਸਾਹਿਬ ਚੱਲਦੇ ਆ। ਵੀ ਉੱਧਰ ਅੱਜ ਰਿਸ਼ਤੇਦਾਰੀ ਵਿੱਚ ਕਿਤੇ ਜਾਣਾ ਤਾਂ ਆਪਾਂ ਨੇ, ਉੱਧਰ ਵੀ ਗੇੜਾ ਮਾਰ ਕੇ ਆਏ ਆ। ਚਲੋ ਸਾਰਾ ਕੰਮ ਵਧੀਆ ਹੋ ਗਿਆ, ਸੈੱਟ ਐਨ। ਧੁੱਪਾਂ ਅੱਜ ਜਿਹੜੀ ਨਿਕਲ ਆਈ ਨਾ, ਨਜ਼ਾਰਾ ਬੰਨਿਆ ਪਿਆ। ਵੀ 3-4 ਦਿਨ ਹੋ ਗਏ ਚਲੋ ਨਿਕਲਦੀ ਆ ਧੁੱਪਾਂ, ਪਹਿਲਾਂ ਘੰਟਾ ਕੁ ਨਿਕਲਦੀ, ਫਿਰ 2 ਘੰਟੇ ਹੋ ਗਈ, ਵੱਧਦੀ ਜਾਈ ਜਾਂਦੀ ਦਿਨ ਪਰ ਦਿਨ ਹੁਣ। ਵੀ ਬਹੁਤ ਵਧੀਆ। ਵੀ ਧੁੱਪਾਂ ਕਰਕੇ ਹੁਣ ਰੇਹ ਪੱਤ ਬਹੁਤ ਰੁਕਿਆ ਵਾ ਤਾ ਸਾਰਿਆਂ ਦਾ ਹੀ, ਸਾਰੇ ਅੱਜ ਰੇਹ ਪੱਤ ਲੱਗੇ ਪਾਉਣ। ਵੀ ਅੱਜ ਖੇਤਾਂ ਵਿੱਚ ਵੀ ਰੌਣਕ ਲੱਗੀ ਵੀ। ਨਹੀਂ ਆਪਾਂ ਤੁਹਾਨੂੰ ਕੱਲ੍ਹ ਵੀ ਦਿਖਾਇਆ ਤਾ ਵੀਡੀਓ ਦੇ ਵਿੱਚ, ਜਦ ਓਸ ਨਹੀਂ ਉਤਰਦੀ ਉਹਦੇ ਕਰਕੇ ਫਿਰ ਰੇਹ ਪੱਤ ਵੀ ਨਹੀਂ ਪੈਂਦਾ ਹੈਗਾ, ਨਾ ਖੇਤਾਂ 'ਚ ਵੜਨੇ ਨੂੰ ਜੀ ਕਰਦਾ ਕਿ ਮੌਸਮ ਠੰਡਾ ਰਹਿੰਦਾ। ਅੱਜ ਓਸ ਊਸ ਸਾਰੀ ਗਈ ਉਤਰ। ਵੀ ਅੱਜ ਤਾਂ ਜਿੱਕਣਾ ਬਸੰਤ ਖੜਿਆ, ਬਸੰਤ ਵਾਲਾ ਕੰਮ ਹੋਇਆ ਵਾ, ਖਿੜਿਆ ਵਾ ਐਨ ਖੇਤਾਂ ਦੇ ਵਿੱਚ, ਸਾਰੇ ਜ਼ਿਮੀਂਦਾਰ ਆਪਣੇ ਆਪਣੇ ਖੇਤਾਂ 'ਚ ਲੱਗੇ ਵੇ ਰੇਹ ਪੱਤ। ਚਲੋ ਹੈ ਲਾਸਟ 'ਤੇ ਛਿੱਟਾ ਰਹਿੰਦਾ ਆ, ਫਿਰ ਕਿਸੇ ਨੇ ਪਾਣੀ ਨੇ ਦੱਬੀ ਵੀ ਕਣਕ, ਉਹ 'ਚ ਫਾਲਤੂ ਪਾ ਰਹੇ ਆ ਵੀ ਉਹ ਵੀ ਫਿਰ ਪਾਉਣਾ ਪੈਣਾ, ਤਾਂ ਹੀ ਕਣਕ ਨੇ ਉੱਠਣਾ, ਕਿਉਂਕਿ ਕਣਕ ਦਬੇ ਗਈ। ਵੀ ਆਪਾਂ ਤਾਂ ਚਲੋ ਪਹਿਲਾਂ ਨਿਬੜਿਆ ਤਾਂ ਕਣਕ ਰੁਕੀ ਵੀ ਹੈਗੀ ਤੀ। ਕੱਲ੍ਹ ਮੈਂ ਤੁਹਾਨੂੰ ਦਿਖਾਈ ਵੀ ਤੀ ਵੀਡੀਓ ਦੇ ਵਿੱਚ, ਪਾਣੀ ਜਿਹਾ ਉੱਪਰ ਓਸ ਜੀ ਗਿਰੀ ਵੀ, ਆਲ ਮਾਲ ਜੀ ਹੋਈ ਵੀ ਤੀ। ਉਹਦੇ ਕਰਕੇ ਕਈ ਜਗ੍ਹਾ ਆਪਣੀ ਇੱਧਰ ਜਿਹੜੀ 869 ਬੀਜ ਬੀਜਿਆ ਵਾ ਤਾ, ਆਪਾਂ ਦੱਸਦੇ ਵੀ ਜਵੀ ਵਰਗਾ ਲੱਗੀ ਜਾਂਦਾ, ਉਹ ਉਸ ਨੇ ਵੀ ਖਾਸੀ ਜਗ੍ਹਾ ਦੱਬਿਆ ਵਾ, ਜਿੱਕਣਾ ਹਨੇਰੀ ਨੇ ਗੇਰੀ ਹੁੰਦੀ ਨਾ, ਉਹਦੇ ਹਿਸਾਬ ਗੱਲ ਹੈ। ਬਾਕੀ ਮੌਸਮ ਦੇਖਦੇ ਜੀ, ਮੌਸਮ ਦਾ ਕੱਲ੍ਹ ਨੂੰ ਦੱਸਿਆ ਵਾ ਮੀਂਹ ਫੇਰ। ਵੀ ਜਿਹੜੇ ਮੀਂਹ ਦੇ ਸਾਰ 'ਚ ਲੱਗ ਜਾਂਦੇ ਆ, ਜਿੱਕਣਾ ਹੁਣ ਧੁੰਦ ਵੀ ਹੈਗੀ ਆ, ਠੰਡ ਫੇਰ ਵੀ ਘੱਟ ਹੈ, ਗਰਮੈਸ਼ ਜੀ ਹੈ। ਕੱਲ੍ਹ ਵੀ ਇੱਕ ਬਾਈ ਆਉਂਗਾ ਮੈਨੂੰ, ਚਲੋ ਸਿਆਣਾ ਤਜਰਬਾ ਹੁੰਦਾ, ਉਹ ਵੀ ਕੱਲ੍ਹ ਦੱਸਦਾ, ਕਹਿੰਦਾ ਵੀ ਗਰਮੈਸ਼ ਹੈ, ਕਹਿੰਦਾ ਗਰਮੈਸ਼ ਹੀ ਮੀਂਹ ਦੇ ਚਾਂਸ ਹੁੰਦੇ ਆ। ਮਹਾਂ ਮੀਂਹ ਦੱਸਿਆ ਵਾ ਜੀ 5 ਤਰੀਕ ਨੂੰ, ਕਹਿੰਦੇ ਬਸ ਤਾਂ ਹੀ ਆ ਇਹ। ਵੀ ਉਹਦੇ ਕਰਕੇ ਹੀ ਅੱਜ ਦੱਖਣ ਵੀ ਚੱਲਦਾ। ਜਿਹੜਾ ਦੱਖਣ, ਇਹ ਵੀ ਨਿਸ਼ਾਨੀ ਇਹੀ ਹੁੰਦੀ ਹੈ, ਦੱਖਣ ਜਿਹੜਾ ਹੁੰਦਾ ਇਹ ਗਰਮ ਹੀ ਹੁੰਦਾ। ਬਾਈ ਲੱਗਦਾ ਵੀ ਜਿੱਕਣਾ ਹੁਣ ਦੇਖੋ ਮੌਸਮ ਸਾਫ਼ ਪਿਆ, ਉੱਪਰ ਨੀਲਾ ਐਨ। ਐਂ ਤਾਂ ਸਵੇਰੋਂ ਦੇਖਿਆ 6 ਕੁ ਵਜੇ ਤਾਰੇ ਵੀ ਨਿਕਲੇ ਵੇ ਤੇ, ਪਰ ਜਦ ਧੁੰਦ ਆਉਂਦੀ ਆ ਪਤਾ ਨਹੀਂ ਲੱਗਦਾ, ਜਦੇ ਘੜੀ 'ਚ ਆ ਜਾਂਦੀ ਹੈ। ਹੁਣ ਮੌਸਮ ਸਾਫ਼ ਪਿਆ, ਪਰ ਕੱਲ੍ਹ ਨੂੰ ਮੀਂਹ ਦੱਸਿਆ ਹੋਇਆ, ਦੇਖਿਓ ਕੱਲ੍ਹ ਨੂੰ ਬੱਦਲ ਨਿਕਲ ਗਏ, ਮੀਂਹ ਹੋ ਹੀ ਜਾਣਾ। ਦੱਸਿਆ ਵਾ 60 ਕੁ ਪਰਸੈਂਟ ਦੱਸਿਆ ਵਾ। ਵੀ ਚਲੋ ਠੀਕ ਹੈ, ਬਾਕੀ ਦਿਖਾਉਂਦੇ ਆ ਹੋਰ ਆਪਾਂ ਕਾਰੋਬਾਰ ਜਿਹੜੇ ਹੈਗੇ ਆ। ਉਹਦੇ ਬਾਅਦ ਵੱਢਦੇ ਆ ਬਰਸੀਨ। ਕੱਲ੍ਹ ਆਪਾਂ ਨੇ ਪਹਿਲਾਂ ਹੀ ਵੱਢਤਾ ਤਾ, ਫਿਰ ਓਸ ਜੀ ਵਾਲਾ ਡੰਗਰ ਖਾਂਦੇ ਘੱਟ ਹੈ। ਪਹਿਲਾਂ ਐਂ ਲੱਗਦਾ ਤਾ ਵੀ ਓਸ ਨਾਲ ਖਨੇ ਉਤਰਨਾ ਹੀ ਨਹੀਂ ਹੈਗਾ, ਪਰ ਨਹੀਂ, ਬਾਅਦ ਚ ਧੁੱਪਾਂ ਨਿਕਲ ਆਈ ਦੀ, ਫਿਰ ਕੱਖ ਕੰਡਾ ਆਪਾਂ ਚੱਕਿਆ ਆ ਕੇ ਲੇਟ ਤੇ ਥੋੜ੍ਹੇ ਜਿਹੇ ਵੀ ਵਧੀਆ ਸੁੱਕ ਗਏ ਤੇ ਥੋੜ੍ਹਾ ਜਿਹਾ ਹੋਰ ਘੰਟੇ ਖੰਡ ਤੱਕ ਵੱਢਦੇ ਆ, ਨਾਲੇ ਸੁੱਕ ਜੂਗੀ ਓਸ ਜਿਹੜੀ ਹੈਗੀ ਆ ਵੀ ਵਧੀਆ। ਬਾਕੀ ਜਦ ਤੱਕ ਆਪਾਂ ਦਿਖਾਉਂ ਤੁਹਾਨੂੰ ਹੋਰ ਪ੍ਰੋਗਰਾਮ ਜਿਹੜੇ ਹੈਗੇ ਆ, ਚੱਲਦੇ ਆਪਣੇ ਕਾਰੋਬਾਰ। ਵੀ ਬਾਈ ਬਹੁਤ ਪਿਆਰ ਆ ਵੀਰਾਂ ਦਾ, ਚੜ੍ਹਦੀ ਕਲਾ ਰੱਖੇ ਮਾਲਕ। ਬਹੁਤ ਫੋਨ ਆਉਂਦੇ ਆ ਆਪਣੀ, ਕਈ ਸਾਨੂੰ ਸਲਾਹਾਂ ਦੱਸਦੇ ਵੀ ਆ, ਜਿੱਕਣਾ ਅਸੀਂ ਕਈ ਵਾਰ ਗਲਤ ਕੰਮ ਕਰ ਬੈਠਦੇ ਆ, ਵੀ ਪਾਣੀ ਪੂਣੀ ਸਰੋਂ ਲਾਤਾ ਤਾਂ ਚਲੋ ਇੱਧਰ ਉੱਧਰ ਪਤਾ ਲੱਗਦਾ ਰਹਿੰਦਾ ਵੀ ਇੱਕਣੇ ਪਿਆਰ ਬਣਿਆ ਰਹੇ। ਚਲੋ ਬਾਕੀ ਦਿਖਾਉਂਦੇ ਜੀ ਹੋਰ।
ਲੋ ਬਾਈ, ਧੁੱਪਾਂ ਗੈਲ ਖੜਿਆ ਪਿਆ ਐਨ ਚਾਰ ਚੁਫੇਰਾ। ਜੇ ਆਪਾਂ ਧੁੱਪਾਂ 'ਚ ਖੜਦੇ ਆ, ਜਿਕਣਾ ਆੜ ਆ ਇੱਧਰ, ਚਲੋ ਦੱਖਣ ਚੱਲਦਾ ਇੱਧਰ, ਮੋਟਰ ਦੀ ਆੜ ਹੈ, ਇੱਥੇ ਧੁੱਪਾਂ ਦਾ ਸੇਕ ਵੱਜਦਾ। ਬਾਕੀ ਦਲਵੀਰ ਤੇ ਪਤਾ ਲੱਗ ਜੂਗਾ, ਕੱਖ ਵੱਢ ਗਿਆ।
ਸਤਿ ਸ਼੍ਰੀ ਅਕਾਲ ਜੀ।
ਹਾਂ, ਉਦੋਂ ਤੁਹਾਨੂੰ ਦਿਖਾਈ ਤੀ ਨਾ ਘਲਾੜੀ ਗੇੜ ਕੇ, ਵੀ ਜਦ ਪਤਾ ਲੱਗਦਾ ਤਾਂ ਵੀ ਗਰਮੀ ਆਈ ਕਿ ਨਹੀਂ। ਕੱਖ ਵੀ ਜ਼ੋਰ ਬਹੁਤ ਲੈ ਲੈਂਦੇ ਆ ਬਾਈ।
ਬੈਠ ਕੇ ਤਾਂ ਤੈਨੂੰ ਪਤਾ ਹੀ ਹੈ ਫਿਰ।
ਹਾਂ। ਨਾ, ਬੈਠ ਕੇ ਤੁਹਾਨੂੰ ਤਾਂ ਭਲਾ ਕਿਆ ਔਖਾ ਹੋਣਾ, ਸਾਡੇ ਵਰਗੇ ਸਿਆਣੇ ਬੰਦੇ ਤੋਂ ਥੋੜਾ ਜਿਹਾ ਹੋ ਜਾਂਦਾ।
ਨਹੀਂ, ਮਾਸੜ ਜੀ, ਬਹੁਤ ਟਾਈਮ ਬਾਅਦ ਬੈਠਦੇ ਆ ਨਾ।
ਹਾਂ।
ਫਿਰ ਹੋ ਜੇ ਕਰਦਾ।
ਅੱਛਾ।
ਹੁਣ ਤਾਂ ਦਾਤੇ ਚੱਲਣਾ, ਮੈਂ ਚੱਲ ਇੱਕ ਵਾਰ ਹੋਰ ਦਾਤੀ ਨਾਲ ਵੱਢ ਲੈਂਦੇ।
ਹਾਂ, ਚੱਲ ਇਹ ਆਪਣਾ ਆਪਣਾ ਹੁੰਦਾ ਸੀ ਵੱਢਣੀ ਦਾਤੀ ਗੱਲ।
ਇੱਕ ਹੁਣ ਵੱਢ ਲਏ ਬੰਦੇ, ਕੱਲ ਦੇ ਵੀ ਵੱਢੇ ਲਵਾਂ, ਪਰ ਗਿੱਲੇ 'ਚ ਵੱਢ ਨਹੀਂ ਹੁੰਦਾ।
ਨਾ, ਹੁਣ ਕੱਲ ਨੂੰ ਧੁੰਦ ਹੀ ਰਹੂਗੀ ਕਿ ਮੀਂਹ ਪੈ ਜਾਣਾ?
ਮਾੜਾ ਮੋਟਾ ਮੀਂਹ ਦੱਸਿਆ ਹੋਇਆ।
ਹਾਂ, ਮੀਂਹ ਦੱਸਿਆ, 60% ਦੱਸਿਆ ਹੋਇਆ ਯਾਰ।
ਨਾ, 60, 45 ਰਹਿ ਗਿਆ।
ਅੱਛਾ, ਬਸ ਫੇਰ ਲੰਘ ਜਾਣਾ ਮੈਨੂੰ ਲੱਗਦੀ ਨੇ।
ਹਾਂ।
ਇਹਨੇ ਲੱਗ ਜਾਣਾ ਫਿਰ ਜੇ 45 ਦਾ।
ਮਾੜਾ ਮੋਟਾ। 2 ਵਜੇ ਤੇ ਸਟਾਰਟ ਆ।
ਆਹ ਜਿਹੜਾ ਦੱਖਣ ਚੱਲ ਪਿਆ ਨਾ, ਇਹਦੀ ਇਹੀ ਨਿਸ਼ਾਨੀ ਹੁੰਦੀ ਹੈ।
2 ਵਜੇ ਤੇ ਸਟਾਰਟ।
ਇਹ ਮੀਂਹ ਦੀ ਚਾਂਸ ਹੈ ਤੜਕੇ ਨੂੰ। ਅੱਛਾ।
ਮੈਂ ਤਾਂ ਉੱਠਣ ਵੀ ਨਹੀਂ ਦੇਣੇ।
ਆਹੋ, ਆਹ ਹੁਣ ਦੇਖ ਲੈ, ਮੌਸਮ ਐ ਬਾਈ ਸਾਫ਼ ਹੋਇਆ ਵਾ ਸਾਡੇ ਹੁਣ।
ਤੂੰ ਹੁਣ ਐਂ ਦੇਖ ਲੈ ਵੀ ਕਿੱਧਰ ਤੇ ਆਉਣਾ ਹੈ।
ਹਾਂ।
ਆਹ ਦਿਲ ਸਾਰਾ ਸਾਫ਼ ਪਿਆ।
ਸਾਫ਼ ਹੋਇਆ ਵਾ, ਜਾਂ ਦੱਖਣ, ਆਹ ਦੱਖਣ ਜਿਹੜਾ ਚੱਲਦਾ ਨਾ, ਇਹਨੇ ਪੱਟਣਾ ਕਿਤੇ, ਇਹਨੇ ਦਬ ਜਾਣਾ, ਬੱਦਲ ਨੂੰ ਉੱਠ ਖੜਨਾ।
ਇਹਨੇ ਪੱਟਣਾ ਕਿਤੇ।
ਬਾਹੀ ਨਿਸ਼ਾਨੀ ਹੁੰਦੀ ਫਿਰ ਇਹਦੀ।
ਚੱਲਦਾ।
ਹੈ ਗਰਮੈਸ਼ ਜੀ ਦੀ ਗੱਲ, ਧੁੰਦ ਬੇਸ਼ੱਕ ਤੀ, ਪਰ ਗਰਮੈਸ਼ ਜੀ ਰਹੀ ਹੈ। ਮੈਂ ਭੌਵਾਲ ਦਾ, ਮੈਨੂੰ ਉੱਥੇ ਬਾਈ ਕਹਿੰਦਾ ਤਾ, ਉੱਥੇ ਬੰਦਾ ਬੈਠਾ ਸਾਡੇ ਕੋਲ ਸਿਆਣਾ ਹੀ ਤਾ ਉਹ, ਕਹਿੰਦਾ ਵੀ ਅੱਜ ਗਰਮੈਸ਼ ਹੋਈ ਵੀ ਹੈ। ਮਹਾਂ ਹੈ, ਲੱਗਦੀ ਸਹੀ ਗਰਮੈਸ਼ ਜੀ। ਕਹਿੰਦਾ ਮੀਂਹ ਆਊਗਾ। ਮਹਾਂ ਮੀਂਹ ਤਾਂ ਨੈਟ ਨੇ ਦੱਸਿਆ ਬਾਈ, ਕਹਿੰਦਾ ਬਸ ਫਿਰ ਤੈਨੂੰ ਦੱਸਤਾ ਵੀ ਇਹ ਗਰਮੈਸ਼ ਦੀ ਕਹਿੰਦਾ ਨਿਸ਼ਾਨੀ।
ਹੁਣ ਮਾਸੜ ਕਹਾ ਕਿ ਪਹਿਲਾਂ ਕਿਹੜਾ ਨੈਟ ਹੁੰਦੇ ਤੇ।
ਹਾਂ।
ਉਹਨਾਂ ਦਾ ਹੀ ਤਜਰਬਾ ਹੀ ਤਾਂ।
ਯਾਰ, ਉਹ ਤਾਂ ਧੁੱਪਾਂ ਦਾ ਪਰਛਾਵਾਂ ਦੇਖ ਕੇ, ਆਹ ਦਰਖਤਾਂ ਦਾ, ਕਦੇ ਮਕਾਨ ਦਾ, ਉਹਨੂੰ ਨਿਸ਼ਾਨੀ ਹੁੰਦੀ ਤੇ ਉਹ ਦੱਸ ਦਿੰਦੇ ਵੀ ਕਿੰਨਾ ਟਾਈਮ ਹੋ ਗਿਆ।
ਟਾਈਮ ਹੋ ਗਿਆ।
ਉਹਦੇ ਹਿਸਾਬ ਨਾਲ। ਹਾਂ।
ਕਦੇ ਆਪਾਂ ਨੇ ਕਦੇ ਇੱਧਰ ਨੂੰ ਹਿਸਾਬ ਹੀ ਲਾਇਆ, ਫੋਨ ਹੈਗੇ ਜਦੇ ਦੇਖ ਲੈਂਦੇ।
ਯਾਰ, ਹੁਣ ਤਾਂ ਫਰਕ ਬਹੁਤ ਪੈਂਦਾ। ਜੇ ਪਹਿਲਾਂ ਤੇਰੇ ਸਾਹਮਣੇ ਚਿੱਠੀਆਂ ਚੱਲਦੀਆਂ ਹੁੰਦੀਆਂ, ਉਹਨਾਂ ਕੋਲ ਟਾਈਮ ਸਰਦਾ ਤਾ।
ਯਾਰ।
ਫੌਜੀਆਂ ਦੀਆਂ ਚਿੱਠੀਆਂ ਉੱਧਰ।
ਜੇ ਵੀ ਕਿਸੇ ਆਪਣੇ, ਹਾਂ। ਜਾਨੂੰ ਚਿੱਠੀ ਪਹੁੰਚਦੀ ਸੀ, ਅਗਲੇ ਦਾ ਭੋਗ ਵੀ ਪੈ ਲੈਂਦਾ।
ਪੈ ਜਾਂਦਾ।
ਹੈਂ?
ਹਾਂ, ਨਹੀਂ, ਉਹ ਦੇਖ ਲੈ, ਉਹਦੇ ਗੱਲ ਵੀ ਚੱਲਦਾ ਤਾ ਕੰਮ ਉੱਕਣੇ। ਚਿੱਠੀਆਂ ਹੁੰਦੀਆਂ ਤੀਆਂ, ਕਿਹੜੇ ਹਿਸਾਬ ਬਣਦੇ, ਕਿੰਨਾ ਕੰਮ ਚੱਲਦਾ ਤਾ। ਹੁਣ ਮਿੰਟਾਂ ਤਾਂ ਟਾਈਮ ਦਾ।
ਪੰਜਾਬੀ ਟਾਈਮ ਤਾਂ। ਚੱਲਦਾ ਪੰਜਾਬੀ।
ਵਧੀਆ ਤਾਂ, ਵਧੀਆ ਟਾਈਮ ਤਾਂ। ਤੇਰੇ ਸਾਹਮਣੇ ਕਹਿੰਦੇ ਖੱਦਰ ਦੇ ਸੂਟ ਆਪੇ ਖੱਦਰ ਤਿਆਰ ਕਰਕੇ ਘਰਾਂ ਬੁਣ ਕੇ ਬਣਾ ਕੇ ਪਾਉਂਦੇ ਹੁੰਦੇ ਤੇ, ਇਹੋ ਜਿਹੇ ਟਾਈਮ ਵੀ ਆਏ ਤੇ। ਕੋਈ ਸਾਬਣ ਨਹੀਂ ਤੇ ਹੁੰਦਾ, ਰਹੀਆਂ ਜੇ ਚੱਕ ਕੇ ਖੇਤਾਂ ਵਿੱਚ ਤੇ ਉਹਨਾਂ ਕੇ ਕੱਪੜੇ ਧੋਣੇ। ਵੀ ਉਹ ਟਾਈਮ ਵਧੀਆ।
ਕਿੱਧਰ ਨੂੰ ਗਿਆ ਸਾਡਾ?
ਕਿੱਧਰ ਦੇ ਕਿੱਧਰ ਨੂੰ ਲੰਘ ਗਿਆ ਟਾਈਮ। ਫਿਰ ਫਸਲ ਨਹੀਂ ਤੀ ਇੰਨੀ। ਜੇ ਤੂੰ ਕਹੇ ਵੀ ਇੰਨੀ ਫਸਲ ਹੁੰਦੀ ਸੀ, ਫਸਲ ਕੁਛ ਨਹੀਂ ਤੇ ਹੁੰਦੀ। ਅੱਜ ਜਿਹੜੇ ਗਾਂ ਸਾਡੇ ਸੂਏ ਵਾਲੇ ਖੇਤ ਉੱਥੇ ਝੂੰਡ ਹੁੰਦੇ ਤੇ ਕੁਛ ਨਹੀਂ ਹੁੰਦਾ ਹੈਗਾ ਉੱਧਰ। ਖੇਤ ਵਾਹੁੰਦੇ ਤੇ ਇੱਥੇ ਵੀ ਤੇ ਪੂਰਾ ਬਹਿੰਦਾ ਹੈਗਾ, ਪਾਣੀ ਨੂੰ ਤਾਂ ਹੈਗਾ।
ਬਹਿੰਦਾ ਹੀ ਨਹੀਂ ਤਾਂ।
ਪਾਣੀ ਤਾਂ ਉਹ ਦੇਖੋ ਖੂਹ ਲੱਗਿਆ ਵਾ ਉੱਥੇ, ਉਹਦੇ ਵਿੱਚ ਆ ਗਿਆ ਸਰ ਵੀ ਜਾਂਦੇ ਕਣਕ ਦੇ ਵਿੱਚ। ਵੀ ਉਹ ਤੇ ਇੱਥੇ 1.5 ਕਿੱਲਾ, ਕਿੱਲਾ ਜਿਹੜਾ ਪਲਦਾ ਉਹ ਪਲਦਾ ਤੇ ਇਹਨਾਂ ਦੇ।
ਬਸ।
ਹਾਂ, ਉਹ ਜੇ ਮੱਕੀ ਕਣਕ ਉਹ ਜੋ ਹੁੰਦੀ ਸੀ, ਉਹ ਖਾਣੇ ਨੂੰ ਵੀ ਸਰ ਜਾਂਦਾ ਤਾ, ਖਰਚਾ ਵੀ ਹੋ ਜਾਂਦਾ ਤਾ। ਯਾਨੀ ਐ ਤਾਂ ਵੀ ਮੇਲੇ ਨਹੀਂ ਚੱਲਦੇ ਉਹ ਟਾਈਮ, ਜਿਹੜਾ ਮਾੜਾ ਮੋਟਾ ਗੰਨਾ ਇੱਥੇ ਘਲਾੜੀਆਂ ਮੈਂ ਕੱਢੇ, ਗੁੜ ਗੜ ਵੇਚਿਆ ਕਰਦੇ, ਗੱਡੇ ਹੁੰਦੇ ਤੇ।
ਗੁੜ, ਹਾਂ।
ਕਿਹੜੇ ਟਰੈਕਟਰ ਦਾ ਕੋਈ ਖਰਚਾ ਨਹੀਂ ਤਾਂ ਕੋਈ ਹੋਰ।
ਆਹ ਗੁੜ ਤਾਂ ਸਿਆਲ ਸੂਲ ਚ ਡੰਗਰਾਂ ਨੂੰ ਪਾਈ ਜਾਂਦੇ ਤੇ।
ਹਾਂ, ਟਾਈਮ ਵਧੀਆ ਤੇ ਹੁਣ ਵੀ ਚਲੋ ਵਧੀਆ ਹੀ ਹੈ। ਹੁਣ ਨੱਠ ਭੱਜ ਪੈ ਗਈ ਜ਼ਿਆਦਾ, ਹੁਣ ਕੰਮ ਟਾਈਮ ਕਿਸੇ ਕੋਲ ਵੀ ਨਹੀਂ ਹੈਗਾ।
ਤੂੰ ਇੰਨੀ ਮਸ਼ੀਨਰੀ ਆ ਹੁਣ ਹੈ, ਸਭ ਕੁਝ ਐਡਵਾਂਸ ਆ।
ਹਾਂ, ਉਹ ਟਾਈਮ ਦੇਖ ਲੈ, ਵਿਆਹ ਹੋਣੇ ਬੰਦੇ ਕਹਿੰਦੇ ਅਸੀਂ ਤਿੰਨ ਤਿੰਨ ਦਿਨ ਲਾ ਕੇ ਆਉਂਦੇ ਹੁੰਦੇ ਤੇ ਕਿੰਨਾ ਟਾਈਮ ਤਾਂ।
ਬੰਦਾ ਕਹਿੰਦਾ ਟਾਈਮ ਮੇਰੇ ਕੋਲ ਫੇਰ ਨਹੀਂ। ਹਾਂ,
ਹੁਣ ਤੇਰੇ ਸਾਹਮਣੇ ਦੇਖ ਲੈ, ਬੰਦਾ 2 ਘੰਟੇ ਜਾਂਦਾ ਬਾ ਕਹਿੰਦਾ ਵੀ ਨਿਕਲ ਜਾਵਾਂ ਕਰ, ਪੈਸੇ ਪੈਣ ਲੱਗ ਚੱਲਾਂ।
ਆਵਾਜ਼ ਕਹੀ ਆਉਂਦੀ
ਹਨੇਰੀ ਦੀ ਆਉਂਦੀ ਹੈ
ਆ ਗੰਨੇ ਦੀ ਬੜੀ ਸਹੀ। ਇੱਥੇ ਹਵਾ ਨਹੀਂ ਹੈਗੀ, ਉੱਥੇ ਹਵਾ ਕਿੰਨੀ ਚੱਲਦੀ।
ਹਵਾ ਯਾਰ। ਤੈਨੂੰ ਮੈਂ ਕਹਿੰਦਾ ਵੀ ਆੜ 'ਚ ਬੈਠਾ ਤੂੰ, ਦੱਖਣ ਚੱਲਦਾ।
ਬਹੁਤ ਚੱਲਦਾ ਦੇਖਣਾ ਉਧਰ ਦੇਖ ਉਹਦੇ।
ਹਾਂ ਹਾਂ, ਦੱਖਣ ਮੈਂ ਦੱਸਦਾ, ਗੰਨੇ ਹਵਾ ਚ ਐਨ ਪੂਰੀ ਚੱਲਦੀ ਹੈ।
ਮੈਂ ਆੜ ਦੀ ਗੱਲ ਹੀ ਆ, ਤਾਂ ਕੋਈ ਪਤਾ ਹਿਲਦਾ ਨਹੀਂ।
ਹੈ?
ਆ ਤਾਂ ਕੋਈ ਪਤਾ ਹਿਲਦਾ ਨਹੀਂ ਤੇ।
ਨਹੀਂ ਨਹੀਂ, ਆ ਤੇਰੇ ਉੱਪਰ ਹਵਾ ਲੱਗਦੀ ਪੂਰੀ, ਨਿਕਲ ਕੇ ਦੇਖ ਬਾਹਰ। ਹੋਰ ਤੇਰੇ ਕਾ ਉਧਰ ਭੁਚਾਲ ਆਇਆ ਵਾ।
ਮਨ ਤਾਂ ਐਂ ਲੱਗਿਆ ਮੈਂ ਆਪਣੀ ਕਾਹਦੀ ਆਵਾਜ਼ ਆਉਂਦੀ ਹੈ।
ਹਾਂ, ਵੀ ਇੱਕਣਾ ਮੈਂ ਤੁਹਾਨੂੰ ਦੱਸਦਾ ਨਹੀਂ, ਹੁਣ ਅਸੀਂ ਵੀ ਰਿਸ਼ਤੇਦਾਰ ਜੀ ਜਾ ਕੇ ਆਏ, ਉਹੀ 2 ਘੰਟੇ ਵਿੱਚ ਦੋ ਰਿਸ਼ਤੇਦਾਰ ਕੱਢ ਜਾਂਦੇ ਆ।
ਜੇ ਤਾਂ ਤੇਰੀ ਮੇਨ ਆ ਕੋਈ, ਫਿਰ ਤੂੰ ਚਲੇ ਜਾਊਂਗਾ 10 ਵਜੇ।
ਹੂੰ ਹਾਂ
ਜੇ ਮੇਨ ਆ, ਜੇ ਕੋਈ ਆਏ ਗਾਂ ਤੇ ਗਾਂ ਤੇ 10 ਵਜੇ ਜਾਣਾ, 2 ਵਜੇ ਤਾਂ ਆਲੇ ਦੁਆਲੇ ਨੂੰ ਦੇਖਣ ਲੱਗ ਜਾਣਾ ਵੀ ਹੁਣ ਲੈ ਚੱਲੀਏ।
ਹਾਂ, ਉਹਦਾ ਕੰਮ ਹੀ ਇਹੋ ਜਿਹਾ ਹੁਣ, ਕੰਮ ਘਰਾਂ ਕਈ ਹੁੰਦੇ, ਫਿਰ ਆ ਕੇ ਕਰਨੇ ਪੈਂਦੇ।
2 ਘੰਟੇ ਤਾਂ ਵੀ ਆਏ।
ਤੈਨੂੰ ਪਤਾ ਵੀ ਟਾਈਮ ਦੇ ਕੰਮ ਕਰਨਾ ਪੈਣਾ।
ਉਹੀ ਗੱਲ ਆ। ਅੱਗੇ ਤਿੰਨ ਤਿੰਨ ਦਿਨ ਬੈਠੇ ਰਹਿੰਦੇ ਤੇ।
ਤਿੰਨ ਤਿੰਨ ਦਿਨ ਬੈਠੇ ਰਹਿੰਦੇ ਵੀ ਉਹੀ ਜੇ ਤਾਂ ਦੇਖ ਲੈ, ਸਾਰਾ ਕੁਝ ਜਰ ਵੀ ਕੰਮ ਹੁੰਦਾ ਤਾ, ਸਮਝਿਆ?
ਹਾਂ,
ਹੁਣ ਵੀ ਉਹੀ ਕੁਛ ਹੈ।
ਹੁਣ ਵੀ ਉਹੀ ਕੁਛ ਆ।
ਹਾਂ, ਜਦ ਨਾਲੇ ਕੋਈ ਟੈਨਸ਼ਨ ਨਹੀਂ ਸੀ, ਉਹੀ ਤੇਰੇ ਸਾਹਮਣੇ ਕਹਿੰਦੇ ਜਦ ਬਿਮਾਰੀਆਂ ਵੀ ਘੱਟਦੀਆਂ, ਡਾਕਟਰ ਵੀ ਘੱਟਦੇ।
ਰਿਸ਼ਤੇਦਾਰਾਂ ਨੂੰ ਬੁਲਾਉਣਾ ਵੀ ਆਜੋ ਸਾਡੇ ਘਰਾਂ ਬੈਠੋ, ਅਸੀਂ ਫਲਾਣੇ ਵਿਆਹ ਨੂੰ ਜਾਣਾ।
ਹਾਂ, ਹੁਣ ਉਨੀਆਂ ਹੀ ਟੈਨਸ਼ਨਾਂ ਪਾਈ ਫਿਰਦੇ, ਉਨੇ ਡਾਕਟਰ ਵਧੇ ਵੀ, ਹਸਪਤਾਲ ਭਰੇ ਪਏ ਆ, ਬੁਰਾ ਹਾਲ
ਲੈ ਆ ਦੇਖ ਤਾਂ ਸਹੀ ਗੂੰਜ ਕਿੱਕਣਾ ਪੈਂਦੀ।
ਆ ਯਾਰ। ਕਣਕ ਥੋੜੀ ਉਹ ਤੇ ਕਣਕ ਦਾ ਭੁਚਾਲ ਆਇਆ ਵਾ ਲੈ।
ਉਹ ਦੇ ਮਾੜਾ ਉਹ ਗੰਨਾ ਨਹੀਂ ਹਿਲਦਾ, ਇਹ ਸਾਲੇ ਚ ਆਹੀ ਹਿੱਲੀ ਜਾਂਦਾ।
ਉਹ ਨਹੀਂ ਨਹੀਂ, ਉਹਦੀ ਗੂੰਜ ਉੱਧਰ ਪੈਂਦੀ ਆ, ਉਹਨੂੰ ਪਰਾਂ ਦੀ ਹਵਾ ਪੈਣੀ, ਉਹਨੂੰ ਵੀ ਆੜ ਸਫੈਦੇ ਕੱਢੀ ਝੜੀ ਖੜੀ ਉਹਦੇ ਮੂਹਰੇ ਲੱਗੀ ਵੀ ਇੱਕਣ ਹੈ।
ਹੂੰ,
ਤੈਂ ਹੁਣ ਕੱਖ ਕੰਡਾ ਕਰ ਲਿਆ?
ਮੈਂ ਕਰ ਲਿਆ ਕੱਲ ਦਾ ਪਿਆ ਯਾਰ।
ਮੈਂ ਵੀ ਵੱਢੂੰਗਾ, ਮੈਂ ਘੰਟਾ ਕੱਟ ਕੇ ਵੱਢਣੇ, ਹੁਣ ਧੁੱਪਾਂ ਮਹਾਂ ਸੁੱਕ ਲਵੇ। ਕੱਲ ਗਿੱਲੇ ਵੱਢ ਬੈਠਿਆ, ਉਹ ਫਿਰ ਪਾਣੀ ਜਾ ਵਿੱਚ ਹੈ।
ਹੁਣ ਹੋਰ ਕੰਮ ਕਰੇਗਾ ਨਾ। ਹੁਣ ਮੈਂ ਦੇਖ ਲਿਆ ਵੀ ਧੁੱਪ 2-3 ਵਜੇ ਨਿਕਲਦੀ ਆ।
ਹਾਂ, ਅੱਛਾ, ਸ਼ਾਮ ਨੂੰ ਵੱਢਿਆ ਕਰ।
ਹੁਣ ਇੱਕ ਦਿਨ ਐਡਵਾਂਸ ਰੱਖਣੇ, ਦੂਏ ਦਿਨ ਸ਼ਾਮ ਨੂੰ ਵੱਢੇ ਕਰਨੇ, ਧੁੱਪ ਧੱਪ ਨਿਕਲੀ ਤੇ ਆਹ ਸੀਨ ਕਰ ਲੈਣਾ।
ਹਾਂ, ਫਿਰ ਸੁੱਕੇ ਕੱਖਾਂ ਦੀ ਗੱਲ ਕੁਛ ਹੋਰ ਹੁੰਦੀ ਹੈ।
ਹਾਂ, ਅੱਜ ਤੇ ਆਹ ਸੀਨ ਕਰ ਲੈਣਾ ਕਿ ਨਹੀਂ।
ਹਾਂ, ਨਾ ਨਾ ਠੀਕ ਹੈ। ਲੋ ਬਾਈ ਜੀ, ਫੇਰ ਆਪਾਂ ਪਹੁੰਚੇ ਆ ਬਾਈ ਕੋਲ, ਰਾਜੀ ਕੋਲ, ਸਰਪੰਚ ਕੋਲ। ਵੀ ਕੱਲ ਆਪਾਂ ਨੂੰ ਉਰੇ ਛਟੀਆਂ ਦੀ ਵੀਡੀਓ ਬਣਾਈ ਤੀ ਬਾਈ ਦੀ ਵੀ ਵਿੱਚ ਆਪਾਂ ਚਲੋ ਪਤਾ ਨਹੀਂ ਕਿਹੜੇ ਹਿਸਾਬ ਗੱਲ, ਮੈਂ ਤਾਂ ਗਲਤੀ ਕਰ ਗਿਆ ਇੱਕ ਨਾ, ਨਹੀਂ ਤਾਂ ਕਦੇ ਕਰੀ ਨਹੀਂ ਹੈਗੀ। ਵੀ ਇੱਕ ਆਪਾਂ ਛਟੀ ਦਾ ਰੇਟ ਨਹੀਂ ਪੁੱਛਿਆ ਹੈਗਾ, ਇੱਕ ਬਾਈ ਦਾ ਨੰਬਰ ਨਹੀਂ ਦੇ ਹੋਇਆ ਵਿੱਚ। ਮੈਨੂੰ ਮੈਸੇਜ ਕਈ ਆਏ ਆ, ਚਲੋ ਹੋਰ ਸਭ ਦੇ ਆਪਾਂ ਨੇ ਰਿਪਲਾਈ ਦਿੱਤਾ ਸਾਰਿਆਂ ਦਾ ਵਧੀਆ ਮੈਸੇਜ ਤੇ ਸਤਿ ਸ਼੍ਰੀ ਅਕਾਲ ਬੁਲਾਉਣ ਤੇ ਆਪਾਂ ਵਧੀਆ ਰਿਪਲਾਈ ਦਿੱਤਾ, ਵੀ ਉਹਨਾਂ ਦਾ ਆਪਾਂ ਰਿਪਲਾਈ ਵੀ ਨਹੀਂ ਦੇ ਸਕੇ ਕਿਉਂ ਆਪਾਂ ਨੂੰ ਪਤਾ ਨਹੀਂ ਤਾਂ ਰਟੀ ਦੇ ਛਟੀ ਦੇ ਰੇਟ ਦਾ ਵੀ ਕਿਆ ਰੇਟ ਵਿਕਦੀ ਹੈ। ਤਾਂ ਹੁਣ ਆਪਾਂ ਦੁਬਾਰੇ ਫੇਰ ਬਾਈ ਕੋਲ ਪਹੁੰਚੇ ਆ, ਵੀ ਹੁਣ ਵੀਡੀਓ ਦੇ ਵਿੱਚ ਆਪਾਂ ਸਾਰਾ ਕੁਝ ਦੱਸਾਂਗੇ, ਬਾਈ ਤੇ ਪੁੱਛ ਕੇ ਵੀ ਕਿਆ ਕੁਛ ਰੇਟ ਹੈ, ਕਿਵੇਂ ਦਾ ਹੈਗਾ। ਬਾਕੀ ਉਧਰ ਹੀ ਪੀਂਘ ਪਲਾਂਗੜਾ ਪਿਆ ਵਾ ਉਹ ਟਰੈਕਟਰਾਂ ਵਾਲਾ, ਵੀ ਮੀਂਹ ਕਰਕੇ ਫਿਰ ਖੇਤਾਂ ਵਿੱਚ ਆਹ ਕੰਮ ਹੋ ਜਾਂਦਾ। ਬਾਕੀ ਚਲੋ ਬਾਈ ਕੋਲ ਹਲੇ ਬੰਦੇ ਮੈਂ ਮਿਲਾਉਂਦਾ ਵਾ ਸਾਨੂੰ ਉਹਦੇ ਗੱਲ ਵੀ ਚੱਲਦਾ ਉਧਰ ਟਰੈਕਟਰ ਬਾਈ ਗੰਨੇ ਵਾਲਾ ਫਸਿਆ ਵਾ।
ਹੋਰ ਬਾਈ ਕੀ ਹਾਲ ਹੈ?
ਸਤਿ ਸ਼੍ਰੀ ਅਕਾਲ ਜੀ।
ਕੱਲ ਮੈਂ ਵੀਡੀਓ ਬਣਾ ਲੇਗਾ, ਛਟੀ ਦਾ ਰੇਟ ਨਹੀਂ ਪੁੱਛਿਆ। ਮੈਨੂੰ ਮੈਸੇਜ ਬਾਈ ਕਰੀ ਜਾਏ, ਮੈਂ ਉਹਨਾਂ ਦਾ ਜਵਾਬ ਨਹੀਂ ਦੇ ਸਕਿਆ।
ਆਪਾਂ ਥੋੜੀ ਜਿਹੀ ਕਾਹਲੀ ਓ ਕੁੱਟ ਗਏ ਮੇਰੇ ਹਿਸਾਬ ਨਾਲ ਵੀ।
ਮੈਂ ਪਤਾ ਕਰਨ ਲਾਂਗੇ ਤੁਹਾਡੇ ਪਾ ਗਾਹਕ ਆ ਗਏ ਤੁਰੇ, ਫੇਰ ਮਹਾ ਵੀ ਹੁਣ ਚੰਗੇ ਨਹੀਂ ਲੱਗਦੇ ਹੈਗੇ ਵੀ ਅਸੀਂ ਆਪਣਾ ਮੂਹਰੇ ਨੂੰ ਹੋ ਕੇ ਬਿਆਨ 'ਚ ਲਈ ਜਾਏ ਉਧਰ।
ਹਾਂ, ਬੰਦੇ ਬਹੁਤ ਆ ਗਏ ਤੇ ਜੀ। ਹਾਂ, ਗੱਲ ਤਾਂ ਤੁਹਾਡੀ
ਤੈਨੂੰ ਪਤਾ ਵੀ ਪਤਾ ਨਹੀਂ ਕੁਛ ਹੁੰਦਾ, ਉਹ ਗਿੱਲੇ 'ਚ ਕੰਮ ਹਨਾ ਔਖਾ ਬਹੁਤ ਹੈ।
ਸਹੀ ਗੱਲ ਹੈ ਜੀ। ਨਹੀਂ, ਬਹੁਤ ਔਖਾ ਜੀ ਉਹ ਜਦੋਂ।
ਚਲੋ ਤੁਸੀਂ ਪਹਿਲਾਂ ਹੁਣ ਇਹ ਦੱਸੋ ਵੀ ਜਿਹੜੀ ਛਟੀ ਤੁਹਾਡੀ ਇਹ ਕੈ ਫੁੱਟ ਦੀ ਹੈ?
ਹਾਂਜੀ, ਛਟੀ ਵੀਰ ਜੀ 30 ਰੁਪਏ ਰੇਟ ਆ ਜੀ।
ਹਾਂ
ਆਪਾਂ ਗ੍ਰੇਡਿੰਗ ਕਰਕੇ ਦਿੰਨੇ ਆ, ਮਤਲਬ 12 ਤੋਂ 15, 15 ਤੋਂ 18, 18 ਤੋਂ 20।
ਹਾਂ, ਠੀਕ ਹੈ। ਹੂੰ, ਠੀਕ ਹੈ, ਠੀਕ ਹੈ।
ਠੀਕ ਹੈ ਜੀ। ਰੇਟ ਸਭ ਦਾ ਇੱਕੇ ਆ।
ਰੇਟ ਸਾਰਿਆਂ ਦਾ ਇੱਕ ਹੈ।
ਹਾਂਜੀ, ਜਿਹਨੇ ਬੜੀਆਂ ਮੰਗਣੀਆਂ ਉਹਨੂੰ 15 ਤੋਂ 20 ਦੇ ਅਲੱਗ-ਅਲੱਗ ਬੰਡਲ ਦੇ ਦੇਣੇ।
ਠੀਕ ਹੈ। ਹਾਂ, ਠੀਕ ਹੈ।
15 ਵਾਲੇ, 15 ਤੋਂ 18 ਵਾਲੇ ਬੰਡਲ ਵੀ ਦੇਣੇ ਆ, 18 ਤੋਂ 20 ਵਾਲੇ ਬੰਡਲ ਵੀ ਦੇਣੇ ਆ।
ਹਾਂ, ਠੀਕ ਹੈ, ਠੀਕ ਹੈ, ਠੀਕ ਹੈ।
ਠੀਕ ਨਹੀਂ ਗੱਲ ਜੀ? ਪਰ ਅਸੀਂ ਮਤਲਬ ਐਂ ਗੱਲ ਆ ਵੀ ਜਿਹੜੀ ਵਿੱਚ ਲੁਕੋ ਕੇ ਠੱਗੀ ਆ, ਉਹ ਨਹੀਂ ਹੈਗੀ ਆਪਣੇ ਕੋਲ।
ਉਹ ਨਹੀਂ ਹੈਗੀ, ਨਹੀਂ ਉਹ ਵਧੀਆ।
ਹਾਂ, ਵੀ ਜਿਹੜੇ ਜ਼ਿਮੀਂਦਾਰ ਨੇ ਲਾਉਣੇ ਇੱਕ ਪਾਸੇ ਲੱਗ ਜਾਂਦੀ ਆ।
ਹਾਂ, ਉਹ ਤੁਹਾਡੀ ਛਾਂਟੀ ਉਰੇ ਕਰੀ ਵੀ ਆ ਜਿਕਣਾ ਹੁਣ ਮੈਂ ਲੈ ਕੇ ਗਿਆ ਤਾ, ਮੈਂ ਨਾ ਉੱਥੇ ਬਿਮਕੋ ਵਾਲੇ ਦਿੱਤੀ ਸੀ, ਉਹਨਾਂ ਨੇ ਦੜਾ ਹੀ ਬੰਨਿਆ ਵਾ ਤਾ।
ਹਾਂ, ਉਹ ਵੀਰੇ ਸਾਹਿਬ ਆਹੀ ਤਾਂ ਇੱਥੇ ਤਾਂ ਬੰਦਾ ਕਰਦਾ।
ਹਾਂ, ਉਹਦੇ ਵਿੱਚ ਛਾਂਟੀ ਕਰਨੀ ਪੈਂਦੀ। ਹੁਣ ਅਸੀਂ ਆਪਣੀ ਲਾਈਨਾਂ ਫਿਰ ਛੋਟ ਛੋਟੀਆਂ ਲੱਗ ਕੱਢਣੀਆਂ, ਦੂਜੀਆਂ ਲੱਗ ਜਾਂਦੀ ਹੈ।
ਇੱਕ ਬੰਦੇ ਦੀ ਦਿਹਾੜੀ ਲੱਗ ਜਾਂਦੀ ਵੀਰ 300 ਬੂਟੇ ਪਰ 500 ਰੁਪਏ ਤੁਹਾਡਾ ਦਿਹਾੜੀ ਲੱਗਦਾ।
ਹਾਂ, ਚਲੋ ਅਸੀਂ ਮਿਹਨਤ ਕਰ ਲਈ, ਕੱਢ ਲੀਆਂ।
ਹਾਂ, ਤੁਸੀਂ ਕੱਢ ਲਈ
ਜਿਹਨਾਂ ਹੁਣ ਕਹਿ ਤਾ ਵੀ ਛਟੀਆਂ ਲਾ ਦੇ, ਉਹਨਾਂ ਲਾਤੀਆਂ, ਵਿੱਚ ਜਿਹੜੀ ਬੜੀ ਦੇ ਲਾਗ ਛੋਟੀ ਲੱਗ ਗਈ, ਉਹ ਖਤਮ ਹੈ।
ਵੀਰ। ਜੇ ਤੁਸੀਂ ਚਲੇ ਗਏ ਕਿਸੇ ਕੰਮ, ਹੁਣ ਲੇਬਰ ਕੋਲ ਸਾਰਾ ਦਿਨ ਕਈ ਵਾਰ ਨਹੀਂ ਬੈਠ ਹੁੰਦਾ।
ਹਾਂ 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 ਹਾਂ
ਜਿਵੇਂ ਮਤਲਬ ਕਿਸੇ ਨੇ ਕੋਈ ਜਿਵੇਂ ਆ ਗਈ ਲੇਬਰ ਕੋਲੋਂ ਮੈਂ ਠੋਕ ਦੇਣੀ ਉਹਨੇ, ਕੋਈ ਬੜੀ ਲੱਗੀ, ਕੋਈ ਛੋਟੀ, ਨਾ ਤਾਂ ਆਪ ਨੂੰ ਚੰਗੀ ਲੱਗਦੀ ਹੈ।
ਹਾਂ ਹਾਂ। ਨਹੀਂ ਹੁਣ ਇੱਕ ਨਾ ਹੋ ਗਿਆ, ਮੇਰੇ ਤੇ ਇੱਕ ਤੁਹਾਡਾ ਨੰਬਰ ਨਹੀਂ ਦੇ ਹੋਇਆ ਵਿੱਚ, ਮੈਂ ਵੀ ਥੋੜਾ ਜਿਹਾ ਕਾਹਲੀ ਵਿੱਚ ਨਿਕਲ ਗਿਆ, ਜਦੋਂ ਤੁਸੀਂ ਉੱਧਰ ਚਲੇ ਗਏ।
ਆਹ ਬੰਦੇ ਬਹੁਤ ਆ ਗਏ ਵੀਰ ਕੱਲ।
ਹਾਂ, ਮਹਾ ਯਾਰ ਮੈਂ ਬੋਰਡ ਵੀ ਨਹੀਂ ਦੇਖਿਆ ਉੱਥੇ ਲੱਗਿਆ ਵਾ, ਨਹੀਂ ਤਾਂ ਮੈਂ ਬੋਰਡ ਪਰ ਦੇ ਦਿੰਦਾ ਵੀ ਅਗਲੇ ਨੂੰ ਮੈਂ ਰਿਪਲਾਈ ਉਹ ਕਰ ਦਿੰਦਾ ਵੀ ਬਾਈ ਫੋਨ ਕਰਕੇ ਬਾਈ ਨੂੰ ਪੁੱਛ ਲਓ, ਵੀ ਸਾਰਾ ਕੁਝ ਪਤਾ ਲੱਗ ਜਾਂਦਾ ਹੈ।
ਬਿਲਕੁਲ ਜੀ, ਬਿਲਕੁਲ। ਹਾਂ
ਲੋ ਬਾਈ ਜੀ, ਹੁਣ ਛਟੀ ਜਿਹੜੀ ਖੜੀ ਹੈ ਵਿੱਚ ਇਹਦੇ 18 ਫੁੱਟ ਹੈ, 20 ਫੁੱਟ ਵੀ ਖੜੀ, 15 ਵੀ ਖੜੀ ਹੈ, 12 ਵੀ ਖੜੀ ਹੈ।
ਹਾਂਜੀ
ਰੇਟ ਸਾਰਿਆਂ ਦੇ ਇੱਕ ਹੈ। ਜਿਹਨੇ 18 ਲੈਣੀ ਉਹ 18 ਮਿਲ ਜੂਗੀ, ਜੇ ਵੱਧ ਹਾਂ 20 ਮਿਲ ਜੂਗੀ, 20 ਜੇ ਘੱਟ ਹੋਈ ਗੱਲ 18 ਵਾਲਾ ਮੰਡਲ ਲੱਗ ਜੂਗਾ, ਕੋਈ ਫਰਕ ਨਹੀਂ ਪੈਂਦਾ।
ਹਾਂ, ਜਿਹਨੇ 20 ਲੈਣੀ 20 ਲੈ ਲਓ ਤਾਂ ਕੋਈ ਚੱਕਰ ਨਹੀਂ।
19 21 ਦਾ ਫਰਕ ਆ, ਕੋਈ ਫਰਕ ਨਹੀਂ ਹੈਗਾ।
ਹਾਂਜੀ ਹਾਂ
ਵੀ ਜਾਣੀ ਉਹਦੇ ਵਿੱਚ ਇਹ ਨਹੀਂ ਹੋਊਗਾ ਵੀ ਜੇ 18 ਫੁੱਟ ਦੀ ਉਹਦੇ ਵਿੱਚ 12 ਫੁੱਟ ਦੀ ਨਿਕਲੇ ਹੋਊ ਛਟੀ।
ਵੀਰ, ਮੈਂ ਤੁਹਾਨੂੰ ਕੱਲ ਤਾਂ ਹੀ ਕਿਹਾ ਸੀ ਵੀ ਉਹ ਦੇਖੋ ਗ੍ਰੇਡਿੰਗ ਦੇਖੋ ਤੁਸੀਂ, ਉਹ 20 ਵਾਲੀਆਂ ਖੜੀਆਂ ਨਾ 18 ਵਾਲੀਆਂ ਖੜੀਆਂ, ਆਹ 12 ਵਾਲੀ ਖੜੀ ਆ, ਆਹ 10 ਤੋਂ 12 ਖੜੀ ਆ।
ਹਾਂ, 20 ਵਾਲੀਆਂ ਖੜੀਆਂ। ਹਾਂ, ਨਹੀਂ ਨਹੀਂ, ਠੀਕ ਹੈ, ਤੁਹਾਡਾ ਕੰਮ ਸਹੀ ਹੈ।
ਕਈ ਬੰਦੇ ਅੱਜ ਮੇਰੇ ਤੋਂ ਸਪੈਸ਼ਲ ਬੰਦੇ ਸਵੇਰੇ ਲੈ ਕੇ ਗਏ ਆ, ਮਤਲਬ ਲੈ ਕੇ ਗਏ ਆ ਉਹ 3000 ਬੂਟਾ ਛੋਟਾ ਹੀ ਲੈ ਗਏ ਸਾਰਾ, ਸਾਡੇ ਕੋਲ ਛੋਟਾ ਮੁੱਕ ਗਿਆ।
ਹਾਂ, ਹੂੰ, ਹਾਂ,
ਉਹ ਮੈਂ ਕਿਹਾ ਜੀ ਹੱਥ ਬਣਾ ਲਾ, ਦੂਆ ਹੀ ਲੈ ਜਾ।
ਮੈਂ ਨਹੀਂ ਠੀਕ ਹੈ।
ਫਿਰ ਬਾਕੀ ਉਹਨੇ ਦੂਆ ਪਾਇਆ ਵੀਰ।
ਜਿਹੜਾ ਹੁਣ ਤੁਹਾਡਾ 30 ਰੁਪਏ ਰੇਟ ਛਟੀ ਦਾ, ਇਹ 11 12 ਨੰਬਰ ਦਾ ਕਿ ਸਾਰੀ ਦਾ ਹੀ ਹੈ?
11 12 ਦਾ ਨਹੀਂ ਵੀ, ਸਾਰੀ ਦਾ ਹੀ ਆ। ਦੇਖੋ ਨਵੀਆਂ ਵੈਰਾਈਟੀਆਂ ਤੈਨੂੰ ਵੀ ਪਤਾ।
ਹਾਂ, ਮੈਂ ਉਹੀ ਕਹਿੰਦਾ ਵੀ ਜਿੱਕਣਾ ਆਪਣੇ 9 ਨੰਬਰ ਦਾ ਹੁਣ ਕਹਿੰਦੇ ਹੈ ਨਹੀਂ ਤੁਹਾਡੇ ਪਾਸ 9 10।
9 ਵੀਰਾ ਪਈ ਆ, ਮੁੱਕ ਗਈ ਮਾੜੀ ਮੋਟੀ ਕਿਤੇ ਆਇਆ।
ਠੀਕ ਹੈ, ਜਾਣੀ ਇਹ ਵੀ 30 ਰੁਪਏ 'ਚ ਹੀ ਹੈ।
ਹਾਂ, ਜਿਹੜੀ ਵੀਰ ਪਤਾ ਹੁਣ ਅਨਕਾਊਂਟਿੰਗ ਵਾਲੀ ਰਹਿ ਗਈ, ਜਿਵੇਂ ਕੋਈ ਹੁਣ ਪਿੱਛੇ ਤੇ ਕੋਈ ਤੇ ਤੂੰ ਹੀ ਆ ਜਾਵੇਂ ਯਾਰ ਦੇ ਮੈਨੂੰ ਸਮਝਦਾ, ਹਜ਼ਾਰ ਹਜ਼ਾਰ ਬੂਟਾ ਹੁਣ ਯਾਰ ਇਸ ਕੰਮ ਨੂੰ ਰੱਖਿਆ ਹੋਇਆ।
ਠੀਕ ਹੈ। ਹੂੰ, ਹਾਂ, ਨਾ ਨਾ ਠੀਕ ਹੈ, ਮੈਂ ਲਾਉਣੀ ਹੈ 100 ਕੁ ਛਟੀ ਮੈਂ ਲਾਉਣੀ ਆ, ਅਸੀਂ ਪਿੱਛੇ ਦੀ ਦੇਖਣਾ ਹੈ।
ਉਹੀ ਗੱਲ ਹੈ ਜੀ, ਸਾਰਿਆਂ ਦਾ ਮਤਲਬ ਸਿਸਟਮ ਆਪਾਂ ਨੇ ਰੱਖਣਾ।
ਹਾਂ, ਮੇਰੀ ਸਲਾਹ ਹੈ 12 ਨੰਬਰ ਲਾਉਣੀ ਹੈ ਮੈਂ।
12 ਕੋਈ ਗੱਲ ਨਹੀਂ, ਲਾ ਲਿਓ ਤੁਸੀਂ, ਕੋਈ ਚੱਕਰ ਨਹੀਂ ਹੈ।
ਹਾਂ, ਵੀ ਇੱਕਣ ਹੈ।
ਨਹੀਂ, ਚੈੱਕ ਕਰਨੀ ਚਾਹੀਦੀ। ਹੁਣ ਅਸੀਂ ਪਿਛਲੇ ਸਾਲ ਪਹਿਲਾਂ ਲਿਆਂਦੀਆਂ ਲਾਈਆਂ, ਉਸ ਤੋਂ ਬਾਅਦ ਫੇਰ ਦੁਬਾਰਾ ਪਨੀਰੀ ਆਰਡਰ ਕਰੀ, ਉਹ ਤੋਂ ਪਹਿਲਾਂ ਲਾਈਆਂ, ਫਿਰ ਪਿਛਲੀ ਵਾਰ ਪਨੀਰੀ ਆਰਡਰ ਕਰੀ।
ਹੂੰ ਹੂੰ, ਹਾਂ, ਨਹੀਂ ਠੀਕ ਹੈ,
80,000 ਰੁਪਏ ਇਹਦੇ ਪਰ ਲਾਇਆ ਵੀਰ, ਤਾਂ ਇੰਨਾ ਮੂੰਹ ਮਾਲ ਜਾ ਕੇ ਆਪਣੇ ਕੋਲ ਤਿਆਰ ਹੋਇਆ।
ਨਹੀਂ ਠੀਕ ਹੈ ਯਾਰ। ਅਸੀਂ ਕਹਿੰਦੇ ਵੀ ਹੁਣ ਅਸੀਂ ਪਾਪੂਲਰ ਦਿਖਾਉਂਦੇ, ਅਸੀਂ ਫਸਲ ਹੋਰ ਦਿਖਾਉਂਦੇ ਆ ਵੀ ਆਹ ਇੱਕਣਾ ਹੁੰਦੀ ਇੱਕਣਾ ਹੁੰਦੀ।
ਹਾਂਜੀ
ਪਹਿਲਾਂ ਅਸੀਂ ਤਜਰਬਾ ਕਰਿਆ, ਜੇ ਅਸੀਂ ਦੇਖੀਏ ਨਾ, ਜੇ ਬਗੈਰ ਦੇਖੇ ਤੇ ਗੱਲ ਆ ਫਿਰ ਫਾਇਦਾ ਨਹੀਂ।
ਹਾਂਜੀ ਹਾਂ। ਨਹੀਂ, ਮੈਂ ਖੇਤ ਚ ਲਿਆ ਕੇ ਤਿਆਰ ਦਿਖਾ ਦੇਣਾ ਬੰਦੇ ਨੂੰ ਖੜੇ।
ਹਾਂ ਨਹੀਂ, ਸਾਨੂੰ ਤਾਂ ਪਤਾ ਪਾਪੂਲਰ ਤਾਂ ਤੁਹਾਡੇ ਕੋਲ ਤੋਂ ਸ਼ੁਰੂ ਹੋਇਆ ਉਰੇ ਤੇ ਵੀ ਉਰੇ ਤਾਂ ਚੱਲਿਆ।
ਹਾਂ ਬਿਲਕੁਲ ਜੀ ਬਿਲਕੁਲ,
ਇਹ ਤਾਂ ਸਾਡੇ ਤਾਂ ਧਰਤੀ ਫੜਦੀ ਬਹੁਤ ਹੈ ਬਾਈ। ਹੁਣ ਇੱਧਰ ਪਾਪੂਲਰ ਖੜਾ ਸਾਡੇ, ਜਿੱਥੇ ਵੀ ਦੇਖ ਲਓ ਵੀ ਪਵਨ ਦੇ ਏਰੀਏ ਤੇ ਖੜੇ ਆ।
ਸਾਰਾ ਪਾਪੂਲਰ ਹੈ, ਸਾਰਾ ਪਾਪੂਲਰ। ਹਾਂ
ਇੱਕੜਾ ਜਿੱਕੜਾ ਕਹਿੰਦੇ ਤੇ ਨਾ, ਇੱਕ ਦੀ ਕਹਿੰਦੇ ਛੱਟੀ ਬਹੁਤ ਹੈ, ਰੋਲ ਲਿਆ ਮਹਾ ਛੱਟੀ ਤਾਂ ਮਿਲਣੀ ਨਹੀਂ ਹੈਗੀ।
ਛਟੀ ਬਾਈ ਜੀ ਅਗਲੀ ਵਾਰ ਵੀ ਨਹੀਂ ਮਿਲੂਗੀ।
ਹਾਂ, ਛੱਟੀ ਨਹੀਂ ਮਿਲੂਗੀ, ਅਸੀਂ ਦੇਖਿਆ।
ਹਾਂ ਅਸੀਂ ਤਾਂ ਵੀਰ ਕੁਆਲਿਟੀ ਲਾਉਣੇ ਆ, 2 ਕਿੱਲੇ 3 4 ਬਸ, ਇਹ ਤੇ ਵੱਧ ਲਾਉਣੀ ਵੀ ਹੈ ਨਹੀਂ।
ਹਾਂ ਨਹੀਂ ਨਹੀਂ ਠੀਕ ਹੈ। ਚਲੋ ਬਾਕੀ ਬਾਈ ਮੈਂ ਤੁਹਾਨੂੰ ਦਿਖਾਉਂਦਾ ਬੋਰਡ 'ਤੇ ਬਾਈ ਦਾ ਨੰਬਰ ਹੋਊਗਾ ਵੀ ਜੇ ਹੋਰ ਕੋਈ ਗੱਲਬਾਤ ਪੁੱਛਣੀ ਹੈ ਲਵਾਈ ਵਾਸਤੇ। ਇੱਕ ਹੋਰ ਦੱਸੋ, ਜੇ ਲਵਾਉਣ ਵਾਸਤੇ ਬੰਦੇ ਤੁਹਾਡੇ ਪਾਸ ਹੋਣਗੇ ਜੇ ਕਿਸੇ ਨੇ ਲਵਾਉਣੀ ਹੋਵੇ?
ਵੀਰ ਜੀ ਲੇਬਰ ਹੈਗੀ ਆ, ਪਰ ਹੁਣ ਐ ਚੱਕਰ ਆ ਵੀ ਲੇਬਰ ਇੱਕ ਦਿਨ ਚ ਸਭ ਦਾ ਲੱਗਣਾ ਨਹੀਂ ਹੈਗਾ, ਵੇਟ ਕਰਨੀ ਪਊਗੀ।
ਹਾਂ ਹਾਂ, ਨਹੀਂ ਵੇਟ ਤਾਂ ਅਗਲਾ ਕਰ ਲੂਗਾ, ਛੱਟੀ ਤੁਹਾਡੇ ਕੋਲ ਬੁੱਕ ਹੋ ਜਾਊਗੀ, ਬੰਦੇ ਉਹਦੇ ਹਿਸਾਬ ਨਾਲ ਲਵਾ ਦਿਓ।
ਹਾਂ ਕੋਈ ਗੱਲ ਨਹੀਂ, ਹਾਂ ਕੋਈ ਚੱਕਰ ਨਹੀਂ।
ਲੇਬਰ ਦਾ ਕਿਆ ਰੇਟ ਤੁਹਾਡੀ ਦਾ?
ਲੇਬਰ 8 ਰੁਪਏ ਜੀ।
8 ਰੁਪਏ।
ਹਾਂਜੀ, 2.5 ਫੁੱਟ ਟੋਆ ਲਾ ਕੇ ਆਉਣਗੇ ਜੀ।
ਟੋਆ ਪੱਟ ਕੇ ਲਾਉਣਾ ਉਹਨਾਂ ਨੇ। ਹਾਂ, ਜੇ ਕੋਈ ਰੇਹ ਪੱਤ ਦੇ ਤਾਂ ਗੈਲ ਪਾਉਣੇ ਟੋਏ 'ਚ,
ਉਹ ਤਾਂ ਤੁਸੀਂ ਉੱਪਰ ਸੁੱਟਦੇ ਹੋ, ਕੋਈ ਆਪਣਾ ਲੇਬਰ ਹੁੰਦੀ ਹੋ ਆ, ਆਉਣ ਰਲਾ ਕੇ ਪਾ ਦੇਣਾ, ਪਰ ਮੇਰੇ ਹਿਸਾਬ ਨਾਲ ਪਾਉਣਾ ਨਹੀਂ ਚਾਹੀਦਾ ਕੁਝ ਵੀ।
ਆਹੋ ਉਹ ਮਿੱਟੀ ਦੇ ਉੱਪਰ ਗੇਰ ਦੇਵੇ, ਉਹ ਗੈਲ ਪੈ ਜਾਵੇ ਨਾ। ਠੀਕ ਹੈ।
ਹਾਂ
ਲੋ ਬਾਈ, ਲੇਬਰ ਦਾ ਪ੍ਰਬੰਧ ਇਹਨਾਂ ਕੋਲ ਹੈਗਾ ਸਾਰਾ ਕੁਝ। ਬਾਕੀ ਮੈਂ ਨੰਬਰ ਤੁਹਾਨੂੰ ਬੋਰਡ ਅੱਜ ਦਿਖਾ ਦੇਣਾ ਵੀ ਇਹ ਨੰਬਰ 'ਤੇ ਬਾਈ ਦਾ ਸੰਪਰਕ ਕਰ ਲਿਓ। ਰਾਜੀ ਰੰਧਾਵਾ ਜਿਸ ਲਿਖਿਆ ਹੋਇਆ ਬਾਈ ਦਾ ਨਾਂ, ਵੀ ਇਹ ਭੌਵਾਲ ਜਾਂ ਪਿੰਡ ਵੜਦੇ ਆ ਅੱਡੇ ਪਰੇ ਲਾਈਆਂ ਮਛਟੀਆਂ ਗੇਟ ਦੇ ਕੋਲ ਇਹਨਾਂ ਦੀਆਂ ਪਈਆਂ।
ਉਹ ਇੱਧਰ ਲਗਾ ਲੈ ਗੱਡੀ ਆਪਣਾ ਵੀਰ ਦੀ, ਅੱਡਾ ਦਿਖਾ ਦੇ, ਅੱਡਾ
ਛਟੀ ਜਿਹੜੀ ਮਰਜ਼ੀ ਲੈ ਸਕਦੇ, 18 ਫੁੱਟ 20 ਫੁੱਟ ਜਿਹੀ ਜਿਹੀ ਮਰਜ਼ੀ ਲੈ ਲਿਓ।
ਅੱਡਾ ਦਿਖਾਈ ਵੀਰ ਮੜਾ ਸਵਾਰ ਕੇ ਵੀ ਇਹ ਅੱਡੇ ਪਰ ਆ,
ਹਾਂ ਮੈਂ ਦਿਖਾਤਾ ਵਹਾਂ ਗੇਟ ਅੱਡੇ ਦੇ ਉੱਪਰ ਹੈ, ਰੋਡ ਆ ਜਾਂਦਾ ਆਪਣਾ ਰੋਪੜ ਦੇ ਵਿੱਚ, ਉੱਥੇ ਹੀ ਬੋਰਡ ਲੱਗਿਆ ਪਿਆ ਇਹਨਾਂ ਦਾ।
ਉੱਥੇ ਹੀ ਬੋਰਡ ਲੱਗਿਆ ਹੋਇਆ ਆਪਣਾ।
ਬਾਕੀ ਤਾਂ ਆਹ ਨਿਸ਼ਾਨੀ ਹੈਗੀ ਆ, ਛਟੀਆਂ ਖੜੀਆਂ ਔਰ ਤੰਬੂ ਲੱਗਿਆ ਵਾ ਇਹਨਾਂ ਦਾ।
ਹਾਂ ਬਿਲਕੁਲ
ਵੀ 30 ਰੁਪਏ ਰੇਟ ਦਾ ਛੇਟ ਆ, ਰੇਟ ਛਟੀ ਦਾ 30 ਰੁਪਏ। ਬਾਕੀ ਬਾਈ ਨਾਲ ਸੰਪਰਕ ਕਰ ਲਿਓ, ਹੋਰ ਗੱਲਬਾਤ ਜਿੱਕਣਾ ਬੁੱਕ ਕਰਾਉਣੀ ਹੈ, ਲੇਬਰ ਦਾ ਗੱਲਬਾਤ ਕਰਨੀ ਜਿਹੜੀ ਤੁਹਾਡੇ।
ਵੀਰ, ਬਿੱਲ ਕੱਟ ਕੇ ਦੇਣਾ ਆਪਾਂ ਨੇ, ਕਿਉਂਕਿ ਵੈਰਾਈਟੀ ਦਾ ਨਾ ਅਗਲਾ ਰੌਲਾ ਪਾਲਾ ਨਹੀਂ, ਪਤਾ ਨਹੀਂ ਕਿਹੜੀ ਦੇਤੀ।
ਨਹੀਂ ਠੀਕ ਹੈ ਜੀ। ਹਾਂਜੀ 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 ਹਾਂਜੀ, ਨਹੀਂ ਠੀਕ ਹੈ, ਠੀਕ ਹੈ ਜੀ, ਓਕੇ ਲੋ ਬਾਈ ਜੀ ਪਹੁੰਚ ਗਏ ਆਪਣੀ ਡਿਊਟੀ ਪਰ।
ਠੀਕ ਨਹੀਂ ਗੱਲ? ਹਾਂ ਕੋਈ ਚੱਕਰ ਨਹੀਂ ਹੈ ਉਹਦਾ।
ਵੀ ਟਾਈਮ ਅੱਜ ਆਪਣੇ ਕੋਲ ਘੱਟ ਦਾ, ਵੀਡੀਓ ਜਿਹੀ ਜੀ ਬਣੀ ਇਹੀ ਜੋ ਕਰਿਆ ਮਨਜ਼ੂਰ। ਵੀ ਪਿੰਡ ਭੌਵਾਲ ਚ ਪਹੁੰਚੇ ਪਏ ਆ। ਉਹ ਵੀ ਸਮਕਾ ਆਪਾਂ ਨੂੰ ਰਾਜੀ ਬਾਈ ਮਿਲ ਗਿਆ ਤਾਂ ਕੱਲ੍ਹ ਆਪਾਂ ਨੇ ਵੀਡੀਓ ਬਣਾਈ ਤੇ ਉਹਦੇ ਕਰਕੇ ਕਈ ਵੀਰਾਂ ਨੇ ਛਟੀ ਦਾ ਰੇਟ ਪੁੱਛਿਆ, ਆਪਾਂ ਤੇ ਛਟੀ ਦਾ ਰੇਟ ਨਹੀਂ ਦੱਸ ਹੋਇਆ ਕਿ ਨਾ ਬਾਈ ਦਾ ਦੇ ਹੋਇਆ ਨੰਬਰ, ਉਹਦੇ ਕਰਕੇ ਅੱਜ ਫੇਰ ਦੁਬਾਰੇ ਬਣਾਉਣੀ ਪੈ ਗਈ। ਬਾਕੀ ਆਹ ਨਦੀ ਹੈ ਜੀ ਨੇੜੇ ਹੀ ਉਰੇ, ਆਹ ਜਿਹੜਾ ਬੰਨ ਦਿਖਦਾ ਨਦੀ ਦਾ, ਆਹ ਦਰਖਤ ਜਿਹੜੇ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਹੈ, ਚੱਲਦੀ ਆ ਉਰੇ ਸੇਵਾ। ਟੈਂਟ ਦੇ ਅੰਦਰ ਗਾਹਾਂ ਲੱਗਿਆ ਮੈਂ ਬੀਬੀਆਂ ਪ੍ਰਸ਼ਾਦੇ ਬਣਾਉਣ। ਬਾਕੀ ਪਕੌੜਿਆਂ ਦਾ ਲੰਗਰ ਸਵੇਰ ਦਾ ਚੱਲਦਾ ਉਰੇ, ਹੁਣ ਲਾਇਆ ਵਾ ਸਮਾਪਤੀ ਦੇ ਨੇੜੇ। ਆਹ ਚੀਜ਼ ਬਾਈ ਸਬਜ਼ੀ ਭਾਜੀ ਬਣਾਉਣ ਨੂੰ ਬਹੁਤ ਆ। ਸਬਜ਼ੀ ਜੇ ਬਣਾਵੇ ਕੜ੍ਹੀ ਦੇ ਵਿੱਚ ਪੈ ਜਵੇ ਕਿਤੇ ਨਾ, ਇਹਨਾਂ ਦਾ ਰੋਲਿਆ ਵਾ, ਚੱਕਣ ਵਾਲੀ ਚੀਜ਼ ਹੈ। ਕੱਲ੍ਹ ਨੂੰ ਸਬਜ਼ੀ 'ਚ ਪੈ ਸਕਦਾ ਵੈਸੇ, ਚਲੋ ਚੁਕਾਉਂਦੇ ਆ। ਹੁਣ ਬਣ ਰਹੀ ਆਪਣੀ ਚਾਹ, ਚਾਹ ਪੀ ਕੇ ਲਾਉਣੀ 4 ਤੇ 6 ਡਿਊਟੀ। ਵੀ ਠੀਕ ਹੈ, ਆਪਾਂ ਫਿਰ ਮਿਲਾਂਗੇ ਤੁਹਾਨੂੰ ਕੱਲ੍ਹ ਨੂੰ ਭੋਗ ਦੇ ਬਾਅਦ। ਵੀ ਕਿਰਪਾ ਰੱਖੇ ਮਾਲਕ ਸਾਰਿਆਂ ਚੜ੍ਹਦੀ ਕਲਾ, ਦਿਨ ਦੁੱਗਣੇ ਰਾਤ ਚੌਗਣੇ ਤਰੱਕੀਆਂ ਰੱਖੇ ਬਖਸ਼ੇ। ਵੀ ਮਿਲਾਂਗੇ ਫਿਰ ਅਗਲੇ ਬਲੌਗ 'ਚ। ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆਓ ਚੱਲਦੀ ਹੈ ਸੇਵਾ।